ਮੋਸਟਲੀ ਲੋਕੇਸ਼ਨ ਤੇ ਅਸੀਂ ਪਹੁੰਚ ਕੇ ਤੁਹਾਨੂੰ ਪੂਰੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੂਰਾ ਇਹ ਸਾਹਮਣੇ ਇਹ ਤਸਵੀਰਾਂ ਤੁਸੀਂ ਵੇਖੋ, ਜਿੱਥੇ ਪੁਲਿਸ ਉੱਥੇ ਮੌਕੇ ਤੇ ਮੌਜੂਦ ਹੈ ਔਰ ਐਂਬੂਲੈਂਸ ਇੱਥੇ ਖੜੀ ਹੋਈ ਹੈ। ਔਰ ਸਭ ਤੋਂ ਪਹਿਲਾਂ news18 ਤੇ ਤੁਸੀਂ ਵੇਖੋਗੇ ਕਿ ਕਿਸ ਤਰ੍ਹਾਂ ਇਸ ਪੂਰੀ ਜਿਹੜੀ ਹੈਗੀ ਹੈ ਚੀਜ਼ ਨੂੰ, ਵਾਰਦਾਤ ਨੂੰ ਜਿਹੜਾ ਹੈਗਾ ਇਸ ਅੰਜਾਮ ਦਿੱਤਾ ਗਿਆ ਔਰ ਕਿਸ ਤਰ੍ਹਾਂ ਦਾ ਇਹ ਪੂਰਾ ਜਿਹੜਾ ਹੈਗਾ ਆਪਰੇਸ਼ਨ ਹੋਇਆ। ਆਪਰੇਸ਼ਨ ਤੋਂ ਬਾਅਦ ਪੁਲਿਸ ਉਸ ਨੂੰ ਲੈ ਕੇ, ਜਿਹੜਾ ਗੈਂਗਸਟਰ ਸੀਗਾ ਉਹਨੂੰ ਲੈ ਕੇ, ਸਰ, ਲੈ ਕੇ ਚਲੀ ਗਈ। ਤੇ ਹਜੇ ਵੀ ਇੱਥੇ ਜਿਹੜਾ ਗੈਂਗਸਟਰ ਹੈ, ਕਿਉਂਕਿ ਐਂਬੂਲੈਂਸ ਜਿਹੜੀ ਹੈ ਉਹ ਇੱਥੇ ਹੀ ਖੜੀ ਹੈ ਔਰ ਪੂਰਾ ਪੁਲਿਸ ਵੱਲੋਂ ਇੱਕ ਪੂਰਾ ਜਿਹੜਾ ਹੈਗਾ ਇਸੇ ਥਾਂ ਤੇ ਦੱਸਿਆ ਜਾ ਰਿਹਾ ਹੈ ਕਿ ਇਸੇ ਥਾਂ ਤੇ ਪੂਰਾ ਆਪਰੇਸ਼ਨ ਹੋਇਆ, ਜਿਹੜਾ ਦੱਸਿਆ ਗਿਆ ਹੈ ਪੁਲਿਸ ਵੱਲੋਂ। ਔਰ ਇਸੇ ਥਾਂ ਤੇ ਹੀ ਆਪਰੇਸ਼ਨ ਜਿਹੜਾ ਹੈਗਾ ਅੱਗੇ ਜਾ ਕੇ, ਪੂਰਾ ਅੱਗੇ ਜਾ ਕੇ ਜਿਹੜਾ ਆਪਰੇਸ਼ਨ ਹੋਇਆ ਹੈ। ਔਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸੇ ਥਾਂ ਤੇ, ਹਾਲਾਂਕਿ ਇਸ ਤੋਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ। ਬਿਲਕੁਲ ਸਾਹਮਣੇ ਅੱਗੇ ਤੁਸੀਂ ਦੇਖੋਗੇ ਗੱਡੀਆਂ ਖੜੀ ਹੈ, ਜਿੱਥੇ ਪੂਰਾ ਆਪਰੇਸ਼ਨ ਹੋਇਆ ਹੈ ਔਰ ਡੀਐਸਪੀ ਵਿਕਰਮ ਬਰਾੜ ਤੇ ਉਹਨਾਂ ਦੀ ਟੀਮ ਵੱਲੋਂ ਇਹ ਆਪਰੇਸ਼ਨ ਕੀਤਾ ਗਿਆ, ਗੌਰਵ। ਔਰ ਇਸੇ ਥਾਂ ਤੇ ਪੂਰੀ ਇਹ ਬਿਲਕੁਲ ਖੇਤਾਂ ਦੇ ਵਿੱਚ ਇਹ ਪੂਰਾ ਆਪਰੇਸ਼ਨ ਹੋਇਆ। ਹਾਲਾਂਕਿ ਇਹ ਕੌਣ ਸੀਗਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਐਸਐਚਓ ਬਨੂੜ, ਐਸਐਚਓ ਰਾਜਪੁਰਾ, ਐਸਐਚਓ ਇਸੇ, ਸਰ, ਯਹੀਂ ਪਰ ਸਰ ਲੈ ਗਏ ਉਹਨੂੰ?
ਪਤਾ ਇਸ ਬਾਰੇ ਕੋਈ ਗੱਲ।
ਜਾ ਸਕਦੇ ਉਧਰ ਨੂੰ? ਨਹੀਂ, ਉੱਥੇ ਜਾ ਸਕਦੇ ਜਾਂ ਨਹੀਂ ਜਾ ਸਕਦੇ?
ਅਜੇ ਰੁਕੋ।
ਤਾਂ ਠੀਕ ਹੈ, ਇਸ ਤੋਂ ਅੱਗੇ ਗੌਰਵ ਨਹੀਂ ਜਾਣ ਦਿੱਤਾ ਜਾ ਰਿਹਾ ਕਿਉਂਕਿ ਪੁਲਿਸ ਨੇ ਇੱਥੇ ਰੋਕ ਦਿੱਤਾ ਹੈ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜੇ ਗੈਂਗਸਟਰ ਤੇ ਗੋਲੀ ਵੱਜੀ ਹੈ ਉਹ ਵੀ ਹਜੇ ਫਿਲਹਾਲ ਇੱਥੇ ਹੀ ਰੱਖਿਆ। ਪੂਰਾ ਜਿਹੜਾ ਵੀ ਪੁਲਿਸ ਵੱਲੋਂ ਪ੍ਰੋਟੋਕਾਲ ਹੁੰਦਾ ਹੈ, ਉਹ ਕੀਤਾ ਜਾ ਰਿਹਾ ਹੈ ਪੂਰਾ। ਇਹ ਇਸੇ ਥਾਂ ਤੇ, ਬਿਲਕੁਲ ਇਸੇ ਥਾਂ ਤੇ ਇਹ ਪੂਰਾ ਆਪਰੇਸ਼ਨ ਜਿਹੜਾ ਹੈ ਉਹ ਪੁਲਿਸ ਵੱਲੋਂ ਕੀਤਾ ਗਿਆ ਹੈ। ਪੂਰੇ ਖੇਤਾਂ ਦੇ ਵਿੱਚ, ਕਿਉਂਕਿ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਕ੍ਰਾਸ ਫਾਇਰਿੰਗ ਹੋਈ ਹੈ, ਜਿਹੜੀ ਜਾਣਕਾਰੀ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਦਿੱਤੀ ਗਈ ਹੈ ਕਿ ਪੂਰੀ ਕ੍ਰਾਸ ਫਾਇਰਿੰਗ ਹੋਈ ਹੈ ਔਰ ਉਸ ਤੋਂ ਬਾਅਦ ਕ੍ਰਾਸ ਫਾਇਰਿੰਗ ਤੋਂ ਬਾਅਦ ਔਰ ਤੇ ਐਂਬੂਲੈਂਸ 'ਚ ਹੁਣ ਜਿਹੜਾ ਗੈਂਗਸਟਰ ਹੈ ਉਸ ਨੂੰ ਲੈ ਕੇ ਜਾਇਆ ਜਾਏਗਾ। ਕੋਸ਼ਿਸ਼ ਕਰਾਂਗੇ ਕਿ ਪੂਰੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਨ ਦੀ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਇੱਕ ਅਹਿਮ ਜਿਹੜੀ ਗੱਲ ਹੈ ਇਹਦੇ ਵਿੱਚ ਕਿ Punjab Police ਤੇ ਗੈਂਗਸਟਰਾਂ ਦੇ ਵਿਚਕਾਰ ਜਿਹੜੀ ਹੈ ਮੁੱਠਭੇੜ ਹੋਈ ਹੈ। ਹੁਣ ਐਂਬੂਲੈਂਸ ਲੈ ਜਾ ਕੇ ਉਹਨੂੰ ਲੈ ਜਾਣ ਦੀ, ਹਾਲਾਂਕਿ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ ਪੁਲਿਸ ਵੱਲੋਂ, ਲੇਕਿਨ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਹੁਣ ਐਂਬੂਲੈਂਸ ਅੰਦਰ ਲੈ ਕੇ ਜਾਈ ਜਾ ਰਹੀ ਹੈ ਔਰ ਅੰਦਰ ਲੈ ਜਾ ਕੇ ਉੱਥੇ ਉਸ ਨੂੰ ਲੈ ਕੇ ਹਸਪੀਟਲ ਲੈ ਜਾਇਆ ਜਾਏਗਾ। ਹੁਣ ਉਹਦੇ ਗੋਲੀ ਵੱਜੀ ਹੈ ਜਾਂ ਉਹਦੀ ਡੈਥ ਹੋਈ ਹੈ, ਇਹ ਅਜੇ ਕਨਫਰਮ ਨਹੀਂ ਹੋਇਆ ਹੈ, ਨਾ ਹੀ ਕਨਫਰਮ ਦਿੱਤਾ ਗਿਆ ਹੈ। ਲੇਕਿਨ ਇਹ ਜਾਣਕਾਰੀ ਹੈ ਕਿ ਉਹਦੇ ਗੋਲੀਆਂ ਵੱਜੀਆਂ ਔਰ ਗੋਲੀਆਂ ਕ੍ਰਾਸ ਫਾਇਰਿੰਗ ਜਿਹੜੀ ਹੈ, ਪੁਲਿਸ ਤੇ ਉਸਨੇ ਫਾਇਰਿੰਗ ਕੀਤੀ ਸੀ, ਲੇਕਿਨ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਤੇ ਉਹਦੇ ਜਿਹੜੀ ਵਿਚਕਾਰ ਉਹ ਹੋਈ ਹੈ। ਹੁਣ ਤਸਵੀਰਾਂ ਤੁਸੀਂ ਵੇਖੋ ਕਿ ਹੁਣ ਐਂਬੂਲੈਂਸ ਦੇ ਵਿੱਚ ਜਿਹੜਾ ਹੈਗਾ ਦੱਸਿਆ ਜਾ ਰਿਹਾ ਕਿ ਐਂਬੂਲੈਂਸ ਹੁਣ ਲੈ ਕੇ ਜਾਂਦੀ ਹੋਈ, ਲੇਕਿਨ ਹਜੇ ਤੱਕ ਜਿਹੜੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ ਕਿ ਪੂਰਾ ਜਿਹੜਾ ਹੈ ਉਹਦੇ ਵਿੱਚ ਦਿੱਤਾ ਜਾ ਰਿਹਾ ਹੈ ਔਰ ਐਂਬੂਲੈਂਸ ਹੁਣ ਲੈ ਕੇ ਜਾ ਰਹੀ ਹੈ। ਹਾਲਾਂਕਿ ਹਜੇ ਤੱਕ ਅੰਦਰ ਕਿਸੇ ਨੂੰ ਵੀ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਐਂਬੂਲੈਂਸ ਨੂੰ ਬੈਕ ਕਰਕੇ ਹੁਣ ਇਹਦੇ ਵਿੱਚ ਗੱਡੀ 'ਚ ਪਾ ਕੇ ਉਸ ਨੂੰ ਲੈ ਕੇ ਜਾਇਆ ਜਾਏਗਾ। ਜਿਹੜਾ ਗੈਂਗਸਟਰ ਹੋਇਆ, ਦੱਸਿਆ ਜਾ ਰਿਹਾ ਹੈ ਕਿ ਨਾਮੀ ਗੈਂਗਸਟਰ ਹੈ, ਜਿਸ ਨੇ ਕੱਲ ਰਾਤ ਨੂੰ ਦੋ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਤੁਹਾਨੂੰ ਦੱਸ ਦਈਏ ਕਿ ਦੋ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਹੁਣ ਅੱਜ ਉਹਨੂੰ ਇੱਥੇ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ ਕਿ ਇਸੇ ਖੇਤਾਂ ਦੇ ਨੇੜੇ ਤੇੜੇ, ਇਸ ਏਰੀਆ ਦੇ ਨੇੜੇ ਤੇੜੇ ਉਹ ਘੁੰਮ ਰਿਹਾ, ਜਿਸ ਤੋਂ ਬਾਅਦ ਪੁਲਿਸ ਨੇ ਇੱਥੇ ਪੂਰਾ ਏਰੀਆ ਸੀਲ ਕੀਤਾ। ਜਿਹੜੀ ਹੁਣ ਤੱਕ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਪੁਲਿਸ ਨੇ ਪੂਰਾ ਏਰੀਆ ਸੀਲ ਕੀਤਾ ਔਰ ਸੀਲ ਕਰਨ ਤੋਂ ਬਾਅਦ ਉਸ ਨੂੰ ਇੱਥੋਂ ਕ੍ਰਾਸ ਫਾਇਰਿੰਗ ਹੋਈ ਹੈ, ਕ੍ਰਾਸ ਫਾਇਰਿੰਗ ਹੋਈ ਹੈ। ਔਰ ਕੋਸ਼ਿਸ਼ ਕਰਾਂਗੇ ਜਿਹੜੀ ਜਾਣਕਾਰੀ ਜਿਹੜੀ ਸੀਨੀਅਰ ਅਫਸਰਾਂ ਵੱਲੋਂ ਦਿੱਤੀ ਗਈ ਹੈ, ਡੀਐਸਪੀ ਜਿਹੜੇ ਵਿਕਰਮ ਬਰਾੜ ਨੇ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਜਿਹੜੀ ਸਾਂਝਾ ਕੀਤੀ ਗਈ ਹੈ ਕਿ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਇਹਦੀ ਭਾਲ ਕੀਤੀ ਜਾ ਰਹੀ ਸੀ ਔਰ ਅਸੀਂ ਕੋਸ਼ਿਸ਼ ਕਰਾਂਗੇ ਮੌਕੇ ਤੇ ਪਹੁੰਚ ਕੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ। ਹਾਲਾਂਕਿ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈ, ਲੇਕਿਨ news18 ਦੀ ਟੀਮ ਕੋਸ਼ਿਸ਼ ਕਰੂਗੀ ਕਿ ਉੱਥੇ ਪਹੁੰਚ ਕੇ ਜਿੰਨਾ ਵੀ ਪੂਰਾ ਜਿਹੜਾ ਆਪਰੇਸ਼ਨ ਹੋਇਆ ਹੈ, ਕ੍ਰਾਈਮ ਸੀਨ ਜਿਹੜਾ ਹੋਇਆ ਹੈ, ਉਹ ਜਾ ਕੇ ਪੂਰੀ ਜਿਹੜੀ ਹੈ ਉਹ ਦਿਖਾਏ। ਤੁਹਾਨੂੰ ਦੱਸ ਦਈਏ ਕਿ ਕੱਲ ਰਾਤ ਨੂੰ ਦੋ ਵੱਡੀ ਵਾਰਦਾਤਾਂ ਨੂੰ, ਗੌਰਵ, ਅੰਜਾਮ ਦਿੱਤਾ ਗਿਆ, ਦੋ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਵਿੱਚ ਹੁਣ ਪੂਰੀ ਕੋਸ਼ਿਸ਼, ਹੁਣ ਅੱਗੇ ਜਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੀ ਤਸਵੀਰਾਂ ਤੁਹਾਨੂੰ ਦਿਖਾਈਏ ਤੇ ਤਸਵੀਰਾਂ ਕਿੱਥੇ ਹੋਇਆ ਇਹ ਪੂਰਾ ਐਨਕਾਊਂਟਰ, ਕਿੱਥੇ ਇਹ ਪੂਰਾ ਆਪਰੇਸ਼ਨ ਹੋਇਆ ਔਰ ਇਹਦੇ ਨਾਲ ਕੋਈ ਹੋਰ ਵੀ ਸੀ ਜਾਂ ਨਹੀਂ ਸੀਗਾ। ਇਹ ਪੂਰਾ, ਇਹ ਤਸਵੀਰਾਂ ਤੁਸੀਂ ਵੇਖੋ, ਇਹ ਤਸਵੀਰਾਂ ਤੁਸੀਂ ਵੇਖੋ ਕਿ ਪੂਰਾ ਇਹ ਜਿਹੜਾ ਐਨਕਾਊਂਟਰ ਹੋਇਆ, ਇਸ ਥਾਂ ਤੇ ਹੋਇਆ। ਉਹ ਜਿਹੜਾ ਗਿਆ, ਤੁਸੀਂ ਵੇਖੋ ਕਿ ਉਹ ਗੈਂਗਸਟਰ ਨੂੰ ਗੋਲੀ ਵੱਜੀ ਹੈ ਔਰ ਗੋਲੀ ਉੱਥੇ ਜਿਹੜੀ ਪੂਰੀ ਪੁਲਿਸ ਟੀਮ ਹੈ ਉੱਥੇ ਮੌਜੂਦ ਹੈ। ਹੁਣ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ। ਉੱਥੇ ਇਹ ਪੂਰਾ ਐਨਕਾਊਂਟਰ ਹੋਇਆ, ਪੂਰਾ ਆਪਰੇਸ਼ਨ ਹੋਇਆ, ਇੱਥੇ ਪੂਰਾ ਆਪਰੇਸ਼ਨ ਹੋਇਆ। ਆਪਰੇਸ਼ਨ ਕਰਨ ਤੋਂ ਬਾਅਦ ਪੂਰੀ ਜਿਹੜੀ ਟੀਮ ਹੈ ਤੇ ਪੂਰੀ ਇਹ ਟੀਮ, ਕਿਉਂਕਿ ਡੀਐਸਪੀ ਵਿਕਰਮ ਬਰਾੜ, ਐਸਐਚਓ ਬਨੂੜ, ਐਸਐਚਓ ਰਾਜਪੁਰਾ ਮੌਕੇ ਤੇ ਮੌਜੂਦ ਹੈ ਔਰ ਗੈਂਗਸਟਰ ਵੀ ਉੱਥੇ ਪਿਆ ਹੈ। ਤਸਵੀਰਾਂ ਤੁਸੀਂ ਵੇਖੋ ਸਭ ਤੋਂ ਪਹਿਲਾਂ news18 ਤੇ। ਔਰ ਇਹਨਾਂ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾਏਗਾ ਔਰ ਹਸਪੀਟਲ ਲੈ ਜਾ ਕੇ ਜਿਹੜਾ ਵੀ ਟ੍ਰੀਟਮੈਂਟ ਹੈ, ਕਿਉਂਕਿ ਇਹ ਗੈਂਗਸਟਰ ਵਿਦੇਸ਼ 'ਚ ਜਿਹੜਾ ਇੱਕ ਨਾਮੀ ਗੈਂਗਸਟਰ ਬੈਠਾ ਹੈ, ਉਹਦੇ ਸੰਪਰਕ ਸੀਗਾ, ਉਹਦੇ ਕਹਿਣ ਤੇ ਸਾਰੀ ਚੀਜ਼ਾਂ ਹੋ ਰਹੀ ਸੀ। ਇੱਕ ਵੱਡਾ ਨੈਕਸਸ ਜਿਹੜਾ ਕੰਮ ਕਰ ਰਿਹਾ ਸੀਗਾ, ਇਹ ਨੈਕਸਸ ਕਿਹਦੇ ਵਾਸਤੇ ਕੰਮ ਕਰ ਰਿਹਾ ਸੀਗਾ, ਇਹਨਾਂ ਦੀ ਅਗਲੀ ਰਣਨੀਤੀ ਕੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਜੁੜ ਕੇ। ਔਰ ਮੌਕੇ ਦੀ ਤਸਵੀਰਾਂ, ਮੌਕੇ ਦੀ ਤਸਵੀਰਾਂ ਸਿਰਫ news18 ਤੇ ਤੁਸੀਂ ਵੇਖ ਰਹੇ ਹੋ ਕਿ ਉੱਥੇ ਗੈਂਗਸਟਰ ਪਿਆ ਹੋਇਆ ਹੈ ਔਰ ਆਲੇ ਦੁਆਲੇ ਪੁਲਿਸ ਦੇ ਕਮਾਂਡੋਜ਼, ਪੁਲਿਸ ਦੇ ਐਸਐਚਓ, ਡੀਐਸਪੀ ਸਾਰੇ ਮੌਜੂਦ ਨੇ ਔਰ ਇੱਥੇ ਹੀ ਪੂਰਾ ਆਪਰੇਸ਼ਨ ਹੋਇਆ, ਇੱਥੇ ਹੀ ਪੂਰਾ ਆਪਰੇਸ਼ਨ ਹੋਇਆ ਹੈ, ਜਿੱਥੇ ਇਸ ਗੈਂਗਸਟਰ ਨੂੰ ਗੋਲੀ ਵੱਜੀ ਹੈ। ਹਾਲਾਂਕਿ ਕ੍ਰਾਸ ਫਾਇਰਿੰਗ ਹੋਇਆ ਹੈ। ਗੌਰਵ, ਐਕਸਕਲੂਸਿਵ ਤਸਵੀਰਾਂ ਸਿਰਫ news18 ਤੇ ਤੁਸੀਂ ਵੇਖ ਰਹੇ ਹੋ ਕਿ ਇਹ ਪੂਰੀ ਆਪਰੇਸ਼ਨ ਜਿਹੜਾ ਹੋਇਆ, ਇਹ ਪੂਰਾ ਆਪਰੇਸ਼ਨ ਇਸ ਏਰੀਆ ਦੇ ਵਿੱਚ ਹੋਇਆ, ਯਾਨੀ ਕਿ ਤੁਸੀਂ ਦੇਖੋ ਆਲੇ ਦੁਆਲੇ ਪੂਰੇ ਖੇਤ ਨੇ, ਹਾਲਾਂਕਿ ਬੈਕ ਸਾਈਡ ਤੇ ਇੱਕ ਪਿੰਡ ਹੈ ਔਰ ਇੱਥੇ ਵੱਡੇ ਵੱਡੇ ਪਲਾਂਟਸ ਵੀ ਨੇ, ਲੇਕਿਨ ਇਸ ਪਾਸੇ ਪੂਰਾ ਇੱਕ ਕਹਿ ਸਕਦੇ ਕਿ ਆਪਰੇਸ਼ਨ ਹੋਇਆ, ਐਨਕਾਊਂਟਰ ਹੋਇਆ, ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਇਸ ਜਿਹੜਾ ਗੈਂਗਸਟਰ ਹੈ, ਹਾਲਾਂਕਿ ਇਹਦਾ ਨਾਂ ਕੀ ਹੈ, ਕਿਹੜੀ ਗੈਂਗ ਤੋਂ ਜੁੜਿਆ ਹੈ, ਕਿਉਂਕਿ ਇਨੀਸ਼ੀਅਲੀ ਤਸਵੀਰਾਂ ਤੁਸੀਂ ਵੇਖੋ, ਕਿਉਂਕਿ ਮੌਕੇ ਦੀ ਤਸਵੀਰਾਂ ਨੇ, ਹਜੇ ਫਿਲਹਾਲ ਥੋੜੀ ਦੇਰ ਪਹਿਲਾਂ ਹੀ ਇਹ ਸਾਰੀ ਚੀਜ਼ਾਂ ਹੋਈਆਂ, ਜਿਸ ਕਰਕੇ ਹੁਣ ਪੁਲਿਸ ਪੂਰਾ ਇਨਵੈਸਟੀਗੇਸ਼ਨ ਕਰਨ 'ਚ ਜੁੜ ਗਈ ਹੈ ਕਿ ਕਿਸ ਤਰ੍ਹਾਂ ਦਾ ਇਹ ਕਿੰਨੇ ਦਿਨਾਂ ਤੋਂ ਇਹ ਭਗੌੜਾ ਸੀਗਾ, ਕਿੰਨੇ ਦਿਨਾਂ ਤੋਂ ਇਹ ਪੂਰੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰੇਗੀ। ਫਿਲਹਾਲ ਗੈਂਗਸਟਰ ਵੀ ਉਸੇ ਥਾਂ ਤੇ ਪਿਆ ਹੈ, ਜਿਹਨੂੰ ਹੁਣ ਐਂਬੂਲੈਂਸ 'ਚ ਪਾ ਕੇ ਇਹਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ। ਯਾਨੀ ਕਿ ਪੂਰਾ ਆਪਰੇਸ਼ਨ ਕਰਕੇ ਹੁਣ ਸੀਨੀਅਰ ਅਫਸਰ ਵੀ ਮੌਕੇ ਤੇ ਮੌਜੂਦ ਨੇ, ਪੂਰੇ ਸੀਨੀਅਰ ਅਫਸਰ ਇੱਥੇ ਪੂਰਾ ਜਿਹੜਾ ਹੈਗਾ ਜਾਇਜ਼ਾ ਲੈ ਰਹੇ ਨੇ, ਇਹਦੇ ਕੋਲ ਹੋਰ ਤਾਂ ਨਹੀਂ ਕੋਈ ਪਿਸਟਲ। ਹਾਲਾਂਕਿ ਹਜੇ ਉਹਦੇ ਪੈਰ ਤੇ ਗੋਲੀ ਵੱਜੀ ਹੈ, ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹ ਹਜੇ ਗੋਲੀ ਪੈਰ ਤੇ ਵੱਜੀ ਹੈ, ਉਹਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ ਔਰ ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਕਰਨ ਤੋਂ ਬਾਅਦ ਉਹ ਤੋਂ ਪੂਰੀ ਪੁੱਛਗਿੱਛ ਹੋਏਗੀ, ਪੂਰੀ ਪੁੱਛਗਿੱਛ ਹੋਏਗੀ ਕਿ ਆਖਿਰ ਇਹ ਅਸਲਾ ਕਿੱਥੋਂ ਆਇਆ, ਇਹ ਕਿੱਥੇ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ ਔਰ ਅੱਗੇ ਇਹਦੀ ਪੂਰੀ ਪਲੈਨਿੰਗ ਕੀ ਸੀ। ਗੌਰਵ, ਬਹੁਤ ਇੰਪੋਰਟੈਂਟ ਹੋ ਜਾਂਦਾ ਹੈ, ਬਹੁਤ ਹੀ ਇੰਪੋਰਟੈਂਟ ਹੋ ਜਾਂਦਾ ਹੈ, ਅਹਿਮ ਹੋ ਜਾਂਦਾ ਹੈ ਕਿ ਦੋ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ ਇਸੇ ਵੱਲੋਂ, ਇਸੇ ਗੈਂਗਸਟਰ ਵੱਲੋਂ ਦੋ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਹੁਣ ਇਹ ਪੁਲਿਸ ਹੱਥੇ ਚੜ ਚੁੱਕਿਆ ਹੈ। ਇੱਕ ਵੱਡਾ ਆਪਰੇਸ਼ਨ ਕੀਤਾ ਗਿਆ ਹੈ। ਕਹਿ ਸਕਦੇ ਹਾਂ ਕਿ ਐਸਐਚਓ ਬਨੂੜ, ਐਸਐਚਓ ਰਾਜਪੁਰਾ ਔਰ ਸੁਪਰਵਿਜ਼ਨ ਜਿਹੜੇ ਡੀਐਸਪੀ ਵਿਕਰਮ ਬਰਾੜ ਦੀ ਸੁਪਰਵਿਜ਼ਨ ਦੇ ਵਿੱਚ ਜਿਹੜੀ ਹੁਣ ਤੱਕ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਪੂਰੀ ਸੁਪਰਵਿਜ਼ਨ ਹੋਈ ਹੈ ਔਰ ਇਸੇ ਥਾਂ ਤੇ ਇਹਨਾਂ ਦਾ ਪਿੱਛਾ ਕਰਦੇ ਕਰਦੇ ਕ੍ਰਾਈਮ ਸੀਨ ਥੋੜਾ ਜਿਹਾ ਸਮਝਾ ਦਈਏ ਤੁਹਾਨੂੰ ਕਿ ਜਿਹੜੀ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ, ਕਿਉਂਕਿ ਇਹ ਭੱਜ ਕਿਉਂ ਨਹੀਂ ਪਾਇਆ, ਕਿਉਂਕਿ ਇਹ ਪੁਲ ਹੈ, ਇਹ ਤੁਸੀਂ ਦੇਖੋ ਕਿ ਇਹ ਪੁਲ ਹੈ ਔਰ ਇਹਨੇ ਜਦ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹਨੂੰ ਦੋਨੋਂ ਤਰਫੋਂ ਇਹਨੂੰ ਪੁਲਿਸ ਨੇ ਘੇਰ ਲਿਆ, ਕਿਉਂਕਿ ਇਸ ਪਾਸੇ ਵੀ ਪੁਲ ਹੈ ਤੇ ਦੂਜੇ ਪਾਸੇ ਵੀ ਜਿਹੜਾ ਹੈਗਾ ਉਹ ਪੁਲ ਹੈ ਔਰ ਦੋਨੋਂ ਪਾਸੇ ਅੱਗੇ ਪਿੱਛੇ ਗੱਡੀ ਲਾ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਸਾਰਿਆਂ ਨੂੰ ਉੱਥੇ ਰੋਕ ਦਿੱਤਾ ਗਿਆ, ਇਸ ਤੋਂ ਅੱਗੇ ਕਿਸੇ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਹੈ, ਲੇਕਿਨ ਦੂਜੇ ਪਾਸੇ ਜਦ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪੁਲ ਦੇ ਵਿੱਚ ਇਹਨੂੰ ਰੋਕ ਕੇ ਸਰੈਂਡਰ ਕਰਨ ਕਿਹਾ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਉਸ ਤੋਂ ਬਾਅਦ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ। ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਗਈ, ਇਨੀਸ਼ੀਅਲੀ ਜਾਣਕਾਰੀ ਜਿਹੜੀ ਆਈ ਹੈ ਕਿ ਪੁਲਿਸ ਤੇ ਫਾਇਰਿੰਗ ਕੀਤੀ ਹੈ ਔਰ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਇਹਦੇ ਪੈਰ ਤੇ ਗੋਲੀ ਮਾਰੀ ਹੈ। ਹਾਲਾਂਕਿ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਤੁਸੀਂ ਤਸਵੀਰਾਂ ਵੇਖੋ ਕਿ ਉਸ ਨੂੰ ਹੁਣ ਐਂਬੂਲੈਂਸ 'ਚ ਲਾ ਕੇ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ। ਇਹਦਾ ਟ੍ਰੀਟਮੈਂਟ ਕਰਾ ਕੇ ਉਸ ਤੋਂ ਬਾਅਦ ਪੁੱਛਗਿੱਛ ਜਿਹੜੀ ਹੈ ਉਹ ਸ਼ੁਰੂ ਹੋਏਗੀ ਕਿ ਆਖਿਰ ਇਹਦੇ ਕੋਲੋਂ ਅਸਲਾ ਕਿੱਥੇ ਆਇਆ, ਜਿਹੜੇ ਜਿੰਦਾ ਕਾਰਤੂਸ ਇਹਦੇ ਕੋਲੋਂ ਰਿਕਵਰ ਹੋਏ ਉਹ ਕਿੱਥੋਂ ਆਏ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਪੁੱਛਗਿੱਛ ਕਰੇਗੀ। ਔਰ ਤੁਸੀਂ ਦੇਖੋ ਕਿ ਪੂਰੇ ਆਲੇ ਦੁਆਲੇ ਪੁਲਿਸ ਆਫੀਸਰ ਖੜੇ ਨੇ ਔਰ ਵਿੱਚ ਗੈਂਗਸਟਰ ਪਿਆ ਹੋਇਆ, ਯਾਨੀ ਕਿ ਵਿੱਚ ਉਹਨੂੰ ਗੋਲੀ ਲੱਗੀ ਹੋਈ ਹੈ, ਉਹਨੂੰ ਗੈਂਗਸਟਰ ਪਿਆ ਹੋਇਆ ਔਰ ਗੈਂਗਸਟਰ ਤੋਂ ਪੁੱਛਗਿੱਛ ਜਿਹੜੀ ਹੈ, ਉਹ ਪੂਰਾ ਜਿਹੜਾ ਏਰੀਆ ਹੈ ਉਹ ਵੀ ਪੂਰਾ ਸੀਲ ਕਰ ਦਿੱਤਾ ਗਿਆ ਹੈ ਕਿ ਕੋਈ ਇਹਦਾ ਸਾਥੀ ਤਾਂ ਨਹੀਂ ਹੈ ਨੇੜੇ ਤੇੜੇ, ਕਿਉਂਕਿ ਨੇੜੇ ਤੇੜੇ ਬਿਲਕੁਲ ਖੇਤ ਹੈ, ਪੂਰਾ ਖੁੱਲਾ ਏਰੀਆ ਹੈ, ਤਾਂ ਹੋਰ ਕੋਈ ਹੋਰ ਇਹਦਾ ਸਾਥੀ ਤਾਂ ਨਹੀਂ ਹੈ ਜਾਂ ਫਿਰ ਹੋਰ ਤਾਂ ਕੋਈ ਇਹਦੇ ਨਾਲ ਨਹੀਂ ਸੀਗਾ ਜਿਹੜਾ ਭੱਜ ਗਿਆ। ਇਹ ਵੀ ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਪੁਲਿਸ ਇਨਵੈਸਟੀਗੇਸ਼ਨ ਕਰਨ 'ਚ ਜੁਟ ਗਈ ਹੈ। ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀ ਚੀਜ਼ਾਂ ਹੈ ਜੋ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਹੁਣੇ ਇਨੀਸ਼ੀਅਲੀ ਸਟੇਜ ਹੈ ਗੌਰਵ, ਇਨੀਸ਼ੀਅਲੀ ਸਟੇਜ ਹੈ ਔਰ ਲਾਈਵ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਔਰ ਕਿਸ ਤਰ੍ਹਾਂ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਜਿਹੜਾ ਗੈਂਗਸਟਰ ਹੈ, ਇਸ ਨੂੰ ਜਿਹੜਾ ਹੈ ਉਹ ਜਿਹੜਾ ਹੈ ਪੈਰ 'ਚ ਗੋਲੀ ਮਾਰੀ। ਹਜੇ ਉਹ ਪਿਆ ਹੋਇਆ ਹੈ ਔਰ ਇਸ ਨੂੰ ਲੈ ਕੇ ਹੁਣ ਪੁਲਿਸ ਕੁਝ ਹੀ ਮਿੰਟਾਂ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ ਇਹਨੂੰ ਹਸਪੀਟਲ ਲੈ ਕੇ ਜਾਏਗੀ। ਔਰ ਇਹਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਹੈ ਗੌਰਵ, ਇਹਦੇ ਵਿੱਚ ਅਹਿਮ ਇਹ ਹੋ ਜਾਂਦਾ ਹੈ ਕਿ ਆਖਿਰ ਇਸਨੇ ਅੱਗੇ ਇੱਕ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ। ਇਸ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਗੱਡੀਆਂ ਲਾ ਕੇ ਇਸ ਨੂੰ ਹੁਣ ਚੱਕ ਕੇ ਐਂਬੂਲੈਂਸ ਦੇ ਵਿੱਚ ਪਾਇਆ ਜਾਏਗਾ। ਹੁਣ ਐਂਬੂਲੈਂਸ ਦੇ ਵਿੱਚ ਪਾ ਕੇ ਇਹਨੂੰ ਸਰਕਾਰੀ ਹਸਪੀਟਲ ਲੈ ਜਾਇਆ ਜਾਏਗਾ ਔਰ ਸੀਨੀਅਰ ਅਫਸਰ ਜਿੰਨੇ ਵੀ ਹੈ ਮੌਕੇ ਤੇ, ਜਿੰਨੇ ਵੀ ਸੀਨੀਅਰ ਅਫਸਰ ਨੇ ਉਹ ਮੌਜੂਦ ਨੇ ਔਰ ਉਹਨੂੰ ਹੁਣ ਲਾ ਕੇ ਐਂਬੂਲੈਂਸ ਦੇ ਵਿੱਚ ਪਾ ਕੇ ਹੁਣ ਇਹਨੂੰ ਹਸਪੀਟਲ ਲੈ ਜਾਏਗਾ। ਉਹਦੀ ਵੀ ਤਸਵੀਰਾਂ ਤੁਹਾਨੂੰ ਸਾਂਝਾ ਕਰਾਂਗੇ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਗੌਰਵ ਕਿ ਇਸ ਤਰ੍ਹਾਂ ਦਾ ਆਪਰੇਸ਼ਨ ਹੋਣਾ ਔਰ ਦੋ ਵੱਡੀ ਵਾਰਦਾਤਾਂ ਨੂੰ ਇਹਨੇ ਅੰਜਾਮ ਦਿੱਤਾ ਹੈ। ਕਿਹਦੇ ਕਹਿਣ ਤੇ ਇਹਨੇ ਅੰਜਾਮ ਦਿੱਤਾ ਹੈ? ਟੋਲ ਪਲਾਜ਼ਾ ਤੇ ਗੋਲੀ ਚੱਲੀ ਹੈ, ਇਸਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਤੋਂ ਬਾਅਦ ਇੱਕ ਦੁਕਾਨਦਾਰ ਨੂੰ ਵੀ ਇਸਨੇ ਜਿਹੜਾ ਹੈਗਾ ਟਾਰਗੇਟ ਕੀਤਾ ਔਰ ਉਸ ਤੋਂ ਬਾਅਦ ਲਗਾਤਾਰ ਇਹ ਫਰਾਰ ਹੋ ਗਿਆ ਔਰ ਇਹਦੇ ਪਿੱਛੇ ਗੌਰਵ ਲਗਾਤਾਰ ਪੁਲਿਸ ਲੱਗੀ ਹੋਈ ਸੀ। ਔਰ ਐਕਸਕਲੂਸਿਵ ਤਸਵੀਰਾਂ ਤੁਸੀਂ ਸਿਰਫ news18 ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ।